ਲਾਈਟ ਔਨ ਕਰ।
ਤੇ ਕਲੰਕ ਲਗਾ ਲੈਣੇ ਇੱਕ ਮਿੰਟ ਤੋਂ ਪਹਿਲਾਂ।
ਤੈਨੂੰ ਕਿੰਨੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕਰਨ ਨੇ ਆ ਕਿ ਕਰ ਲੈ ਧਿਆਨ ਦੇ ਦੇ ਸ਼ੂਟਿੰਗ ਤੇ, ਤੂੰ ਬਸ ਸੁੱਤਾ ਹੀ ਰਹਿਣਾ ਵਾ।
ਆਇਦਾ ਨਹੀਂ ਇਹਦਾ ਪੰਜ।
ਦੇਖੋ ਜੀ, ਜਿਹੜੇ ਨਵੇਂ ਆਂਦੇ ਨੇ ਨਾ, ਜਿਹੜੇ ਨਵੇਂ, ਉਹ ਵੀ ਸਾਨੂੰ ਅਕਲ ਦੇ ਜਾਂਦੇ ਨੇ ਉੱਠ ਕੇ,
ਦਸ ਸਾਲ ਦਾ ਨਾ।
ਹਾਂ,
ਤੇ ਬੇਵਕੂਫ ਤੇ ਤੂੰ ਨਿਕਲਿਆ। ਜੇ ਸਮਝ ਤੈਨੂੰ ਸਾਨੂੰ ਅਕਲ ਦੇਣੀ ਚਾਹੀਦੀ ਹੈ, ਲੈ ਅਸੀਂ ਤੈਨੂੰ ਅਕਲ ਦਿੰਦੇ ਆ।
ਆਂਟੀ ਕੋਈ ਨਹੀਂ, ਬੇਵਕੂਫ ਠੀਕ ਆ।
ਮਾਂ ਪੁੱਤਾਂ 'ਚ ਬਹਿਸ ਬਹੁਤ ਤਕੜੀ ਹੋਣ ਡਈ ਹੈ ਤੇ ਜੋ ਗੱਲਾਂ ਸਿਮਰਨ ਭੈਣ ਜੀ ਕਹਿੰਦੇ ਸੋ ਨੇ।
ਨਹੀਂ, ਪਰ ਇਹ ਵੇਖਿਆ ਜਾਵੇ ਮੈਂ ਹਲੇ ਆਂਟੀ ਬੱਚਾ ਵਾਂ, ਹਲੇ
ਆ ਲੈ, ਆ
ਤੂੰ
ਮੈਂ ਗਲਤੀਆਂ ਕਰ ਸਕਦਾ
ਲੈ।
ਸਦਾ ਬਹਾਰ ਬੱਚਾ ਹੀ ਰਹਿਣਾ।
ਵਾਂ, ਮੈਂ ਆਂਟੀ ਗਲਤੀਆਂ
ਬੱਚਾ ਤੂੰ ਹੁਣੇ ਪੈ
ਕੱਲ ਨੂੰ ਕਦੇ ਬੱਚੇ ਹੀ ਹੋ ਗਏ, ਤੂੰ ਤਦ ਵੀ ਬੱਚਾ ਹੀ ਰਹਿਣਾ ਹੈ।
ਕਰ ਸਕਦਾ ਵਾਂ।
ਮਾਂ ਪਿਓ ਵਾਸਤੇ ਤੂੰ ਬੱਚਾ ਹੈ, ਸਾਡੇ ਵਾਸਤੇ ਤੂੰ ਬੱਚਾ ਹੈ, ਲੇਕਿਨ ਦੁਨੀਆ ਵਾਸਤੇ ਜਿਹੜੇ ਸਾਨੂੰ ਪਿਆਰ ਕਰਦੇ ਨੇ, ਸਾਡੇ ਤੇ ਆਸਾਂ ਲਾ ਕੇ ਬੈਠੇ ਨੇ ਨਾ, ਉਹਨਾਂ ਵਾਸਤੇ ਤੂੰ ਬੱਚਾ ਨਹੀਂ ਹੈਗਾ,
ਆ ਲੈ ਫੜ।
ਦੱਸੋ ਮੈਂ ਤੁਹਾਡੇ ਹੱਥੇ ਬੱਚਾ ਹਾਂ ਨਹੀਂ ਹੈਗਾ?
ਨਹੀਂ ਹੈਗਾ।
ਨਾ
ਫਿਰ ਉਹਨਾਂ ਕਹਿਣਾ ਇਹਦੇ ਮੂੰਹ 'ਚ ਦੁੱਧ ਦੀ ਬੋਤਲ ਲਾਓ ਤੇ ਇਹਨੂੰ ਇੱਕ ਸਾਈਡ ਤੇ ਬੱਚੇ ਦਾ ਰੋਲ ਕਰਾ ਦਿਓ।
ਨਹੀਂ ਨਹੀਂ, ਉਹ ਵਾਲਾ ਬੱਚਾ ਨਹੀਂ, ਥੋੜਾ ਵੱਡੇ ਵਾਲਾ ਬੱਚਾ।
ਰੋਡ ਤੇ
ਨਹੀਂ, ਵੱਡੇ ਵਾਲਾ ਬੱਚਾ ਵੀ ਨਹੀਂ ਹੈਗਾ। ਹੁਣ ਅਸੀਂ ਤੇਰੇ ਵਿਆਹ ਵਾਲਾ ਸੀਨ ਕਰਿਆ ਕਰਨਾ, ਫਿਰ ਬੱਚੇ ਨੂੰ ਤੇ ਅਸੀਂ ਵਿਆਹ ਥੋੜਾ ਕਰ ਸਕਦੇ ਬੱਚੇ ਦਾ।
ਨਹੀਂ ਆਂਟੀ, ਹਲੇ ਕੁੜੀ ਤਾਂ ਲੱਭੀ ਨਹੀਂ ਵਿਆਹ ਵਾਸਤੇ।
ਫੇਰ ਉਹਨਾਂ ਨੇ ਕਹਿਣਾ ਤੁਸੀਂ ਬਾ- ਨਾਬਾਲਿਗ ਦਾ ਵਿਆਹ ਕਰਤਾ, ਨਾਬਾਲਿਗ।
ਹਾਂ। ਨਹੀਂ, ਅਠਾਰਾਂ ਸਾਲ ਦਾ ਬੱਚਾ ਹਲੇ ਮੈਂ।
ਅਠਾਰਾਂ ਸਾਲ ਦਾ ਤੇ ਨਹੀਂ ਤੂੰ ਹੈਗਾ।
ਅਠਾਰਾਂ ਸਾਲ ਦਾ।
ਅਠਾਰਾਂ ਦਾ ਹੀ ਆ ਮੈਂ।
ਝੂਠਾ।
ਆਂਟੀ ਦੱਸਿਓ ਕਿੰਨੇ ਵਿੱਚ ਫਿਰ ਪੈਦਾ ਹੋਇਆ ਮੈਂ?
ਕੱਲ ਜੰਮਿਆ।
ਆਹ, ਆਂਟੀ ਨੇ ਦੱਸਣਾ।
ਕਿੰਨੇ ਵਿੱਚ ਪੈਦਾ ਹੈ? ਦੱਸ, ਮੈਨੂੰ ਤੇ ਆਪ ਨਹੀਂ ਪਤਾ ਭਰਾਵਾ।
ਲਾਓ ਹਿਸਾਬ
ਮੈਂ
ਇਹਦੀ ਮੰਮੀ ਇਹਦੀ ਮੰਮੀ ਨੂੰ ਫੋਨ ਕਰਕੇ ਪੁੱਛੋ।
ਲਾਓ, ਅਠਾਰਾਂ ਦਾ ਕਿੰਨੇ ਵਿੱਚ ਬਣੂਗਾ ਮੈਂ?
ਬੜੀ ਜਲਦੀ ਸਾਹਿਲ ਦੀ ਮੰਮੀ ਵੀ ਵੀਡੀਓ ਵਿੱਚ ਆ ਰਹੇ ਨੇ ਜੀ।
ਚਲੋ ਵਧੀਆ ਵਧੀਆ ਵਧੀਆ।
Very good.
ਬਹੁਤ ਜਲਦੀ, ਬਹੁਤ ਜਲਦੀ ਸਾਹਿਲ
ਅੱਜ ਹੀ ਲੈ ਆਣਾ ਸੀਗਾ।
What rumour.
ਅੱਜ ਹਾਂ, ਸਾਹਿਲ ਦੀ mummy.
I'm joking.
ਉਹ ਸਭ ਤੋਂ ਜ਼ਿਆਦਾ ਕਮੈਂਟ, ਸਭ ਤੋਂ ਜ਼ਿਆਦਾ ਕਮੈਂਟ ਇਹਦੀ ਮੰਮੀ ਤੇ ਆਇਆ ਕਰਨਗੇ, ਕਿਉਂਕਿ ਐਜ਼ ਏ ਡ੍ਰੀਮ ਗਰਲ ਉਹ ਵੇਖਣ ਨੂੰ ਲੱਗਦੇ ਨਹੀਂ ਜੇ ਸਾਹਿਲ ਦੇ ਮੰਮਾ ਹੋਣਗੇ, ਕੁੜੀ ਚਿੜੀ ਲੱਗਦੀ ਜੇ
ਹਾਂ, ਬਿਲਕੁਲ ਬਿਲਕੁਲ।
ਉਹਨਾਂ ਨੂੰ ਆਂਟੀ ਕਹਿਣ ਦਾ ਵੀ ਜੀ ਨਹੀਂ ਕਰਦਾ।
ਤੇ ਬੜੇ ਸਵੀਟ ਜਿਹੇ ਹੈਗੇ ਨੇ ਉਹ, ਤੇ ਕਮੈਂਟ ਵੀ ਸਾਰੇ ਉਹਨਾਂ ਨੇ ਆਣੇ ਨੇ।
ਅੱਛਾ, ਪਤਾ ਨਹੀਂ ਕੀ ਗੱਲ ਹੈ, ਅਹ ਪਹਿਲਾਂ ਨਾ ਬੜੇ ਸੰਗਦੇ ਹੁੰਦੇ ਸੀ ਇਹਨਾਂ ਦੇ ਮੰਮਾ, ਸਾਹਿਲ ਦੇ ਮੰਮੀ ਬਹੁਤ ਬਹੁਤ ਸੰਗਦੇ ਹੁੰਦੇ ਸੀ, ਪਰ ਹੁਣ ਸਾਡੇ ਨਾਲ ਆ ਕੇ ਇੰਨਾ ਇੰਜੋਏ ਕਰਦੇ ਨੇ ਤੇ ਹੁਣ ਕਹਿਣਗੇ ਮੇਰਾ ਇੱਥੋਂ ਉੱਠਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ।
ਆ ਵੀ ਲੈ ਜਾਓ
ਹਾਂ।
ਪਰ ਇਹ ਬੜੀ ਕਾਹਲੀ ਪਾ ਦਿੰਦਾ, ਚਲੋ ਮੰਮੀ ਚਲੋ ਚਲੋ।
ਇਹ ਕਾਹਲੀ ਬੰਦਾ ਬੰਦਾ।
ਨਹੀਂ, ਮੈਂ ਕਿਹਾ ਹੁਣ ਚਲੋ।
ਮੈਂ ਕਹਿੰਦਾ ਚਲੋ ਘਰ ਜਾ ਕੇ ਕਰਨਾ ਕੀ ਹੂੰ, ਘਰ ਜਾ ਕੇ ਕਰਨਾ ਕੀ?
ਹੈ ਘਰ ਜਾ ਕੇ ਆਂਟੀ ਸੌ ਕੰਮ ਹੁੰਦੇ ਬੰਦਿਆਂ ਨੂੰ।
ਤਾਸ਼ ਖੇਡਣੀ, ਤਾਸ਼ ਖੇਡਣੀ ਹੁੰਦੀ ਇਹਨੇ ਘਰ ਜਾ ਕੇ।
ਆਹੋ, ਘਰ ਜਾ ਕੇ ਹਲੇ ਨਸੀਬ ਸਿੱਖਣੀ ਹੁੰਦੀ ਆ।
ਆਹੋ।
ਸੀਪ ਜੇ ਤੂੰ ਸਿੱਖਣੀ ਆ ਤੇ ਫਿਰ ਪੁਸ਼ਪਿੰਦਰ ਆਂਟੀ ਕੋ ਸਿੱਖਣੀ ਆ। ਰੰਮੀ ਤੇ ਸੀਪ ਉਹਨਾਂ ਨੂੰ ਬੜੀ ਬੈਸਟ ਖੇਡਣੀ ਆਂਦੀ ਆ, ਠੀਕ ਹੈ ਨਾ?
ਹਾਂ,
ਮੇਰਾ ਫੇਸ ਆਉਂਦਿਆ ਕਿ ਨਹੀਂ?
ਇੱਧਰ ਕਰੋ ਥੋੜਾ ਜਿਹਾ। ਨਹੀਂ ਨਹੀਂ ਨਹੀਂ, ਇਹ ਉੱਧਰ ਇੱਧਰ।
ਥੋੜਾ ਜਿਹਾ ਬੇਟੇ ਇੰਝ।
ਨਹੀਂ ਨਹੀਂ ਨਹੀਂ, ਅੱਧਾ ਇਦਾਂ ਆਉਂਦਾ, ਇਦਾਂ
ਵੇਖੋ ਜੀ, ਸਾਹਿਲ ਮੈਨੂੰ ਕੈਮਰਾ ਚਲਾਉਣਾ ਸਿਖਾਉਂਦੇ ਆ ਵਾ।
ਇਦਾਂ ਆ ਰਿਹਾ, ਇਦਾਂ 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 ਆ ਰਿਹਾ।
ਤੂੰ ਮੈਨੂੰ ਦੱਸੀ ਜਾ ਡਾਇਰੈਕਸ਼ਨ।
ਹਾਂ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਨਹੀਂ ਠੀਕ ਹੈ, ਐਵੇਂ ਜਾਣ ਕੇ ਕਰਨ ਦੇ।
ਇਹ ਥੋੜਾ ਫੋਨ ਐ ਘੁਮਾਓ, ਥੋੜਾ ਐ ਘੁਮਾਓ। ਨਹੀਂ, ਐ ਘੁਮਾਓ।
ਜਾਣ ਕੇ ਕਰਨ ਦਿਆ, ਮੈਨੂੰ ਪਤਾ ਤੂੰ।
ਨਹੀਂ, ਸੱਚੀ।
ਬਟ ਕਈ ਜਗ੍ਹਾਵਾਂ ਤੇ ਉਹਨਾਂ ਨੇ ਗਣਪਤੀ ਜੀ ਦਾ ਬੜਾ ਵਧੀਆ ਕਰ ਦਿੱਤਾ ਵਾ, ਇੱਕ ਸਲਾਈਡ ਰੱਖੀ ਆ, ਬੜਾ ਅੱਗੇ ਜਾ ਕੇ ਕੀ ਕਹਿੰਦੇ ਵਧੀਆ ਤਰ੍ਹਾਂ ਵਿਸਰਜਨ ਕਰਦੇ। ਪਰ ਕਈ ਲੋਕ ਜਿਹੜੇ ਮੈਂ ਬੀਚਿਸ ਤੇ ਵੀ ਵੇਖਿਆ ਵਾ ਕਿ ਇਹ ਜਿਹੜੇ ਸੇਵਾ ਕਰਦੇ ਨਾ, ਉਹ ਇੰਨਾ ਰੋਂਦੇ ਆ, ਉਹਨਾਂ ਨੂੰ ਇੰਨਾ ਦੁੱਖ ਹੁੰਦਾ ਵਾ ਕਿ ਇੱਕ ਤੁਸੀਂ ਪਹਿਲਾਂ ਘਰ ਲੈ ਕੇ ਆਂਦੇ ਜੇ, ਪੂਜਾ ਕਰਦੇ, ਫਿਰ ਤੁਸੀਂ ਉਹਨਾਂ ਨੂੰ ਸੁੱਟ ਦਿੰਦੇ ਜੇ। ਤੁਸੀਂ ਠੀਕ ਆ, ਤੁਸੀਂ ਲਿਆਂਦੇ, ਵਿਸਰਜਨ ਕਰਨਾ ਬੜੇ ਅਹ, ਕੀ ਕਹਿੰਦੇ ਭਾਵ ਨਾਲ ਕਰੋ, ਉੱਥੇ ਕਰੋ ਜਿੱਥੇ ਪਾਣੀ ਕਾਫੀ ਡੂੰਘਾ ਵਾ ਤੇ ਈਕੋ ਫਰੈਂਡਲੀ ਹਮੇਸ਼ਾ ਲੈ ਕੇ ਆਉਣੇ ਚਾਹੀਦੇ ਜਿਹੜੇ ਕਿ ਡਿਜ਼ੋਲਵ ਹੋ ਜਾਣ ਮਿੱਟੀ ਦੇ ਵਿੱਚ। ਇਹ ਬੜੇ ਜਾਣਿਆਂ ਨੇ ਕਿਹਾ ਵਾ।
ਜੇ ਅੱਜ ਕੱਲ੍ਹ ਉਹ ਚੱਲਿਆ ਹੋਇਆ ਪਲਾਸਟਿਕ ਦੇ, ਉਹ ਨਾ ਖੁੱਲਣਾ।
ਪਲਾਸਟਿਕ ਉਹ ਡਿਜ਼ੋਲਵ ਨਹੀਂ ਹੁੰਦੇ ਤੇ ਜਿਹੜਾ ਅਹ, ਕੀ ਕਹਿੰਦੇ ਵਾਟਰ ਉਹਨੂੰ ਵੀ ਖਰਾਬ ਕਰਦੇ ਆ ਤੇ ਅਹ, ਜਿਹੜੇ ਜੀਵ ਉੱਥੋਂ ਦੇ ਬੈਠ ਹੁੰਦੇ ਨਾ ਜਿਹੜੇ ਨਦੀ ਦੇ ਵਿੱਚ ਜਾਂ ਸਮੁੰਦਰ ਦੇ ਵਿੱਚ, ਉਹਨਾਂ ਨੂੰ ਵੀ ਹਾਨੀ ਪਹੁੰਚਾਉਂਦੇ ਆ।
ਅਸਲ ਵਿੱਚ ਮੈਂ
ਪਹਿਲਾਂ ਪਿਓਰ ਮਿੱਟੀ ਦੇ ਨਾਲ ਗਣਪਤੀ
ਹਾਂ,
ਇਹੋ ਹੀ ਲੱਗੀ ਸੀ, ਇਹੋ ਇਹੋ ਹੀ ਲੱਗੀ ਸੀ ਮੈਂ ਗੱਲ ਕਰਨ,
ਜੀ ਬਣਾਏ ਜਾਂਦੇ ਸੀ।
ਜੇ ਉਹ ਹਾਂ
ਉਹਨਾਂ ਨੂੰ ਆਪਣੇ ਘਰ 'ਚ ਕਰੋ, ਘਰ ਵਿੱਚ ਬਣਾ
ਹਾਂ, ਉਹ ਆਪਣੇ
ਘਰ ਦੇ ਵਿੱਚ
ਲਓ।
ਘਰ ਵਿੱਚ ਹੀ ਪਤਾ ਕੀ ਕਰਦੇ ਸੀ।
ਉਹ ਸ- ਅਹ ਹੈਗੇ ਨਾ ਇੱਕ ਵਲੋਗਰ ਹੈਗੀ ਸੰਭਾਵਨਾ ਸੇਠ, ਉਹਨਾਂ ਨੇ ਇੱਕ ਡਰਮ ਰੱਖਿਆ ਵਾ ਮਿੱਟੀ ਦੇ ਲੈ ਕੇ ਆਂਦੇ, ਉਹਦੇ ਵਿੱਚ ਹੀ ਕਰ ਦਿੰਦੇ, ਫਿਰ ਉਹ ਪਾਣੀ ਸਾਰਾ ਪਲਾਂਟਸ ਨੂੰ ਦੇ ਦਈਦਾ ਵਾ।
ਹਾਂ, ਮੈਂ ਬਹੁਤ ਟਾਈਮ ਪਹਿਲੇ
ਹਾਂ, ਚਾਹੀਦਾ ਹੀ ਇਹੋ ਆ, ਇੱਧਰ
ਹਾਂ,
ਵੇਖਿਆ ਸੀ, ਉਹਨਾਂ ਨੇ ਮਿੱਟੀ ਦੇ ਬਣਾਏ ਸੀਗੇ ਤੇ ਨਾ ਦੀਦੀ, ਉਹਨਾਂ ਨੇ ਨਾ ਜਿਵੇਂ ਉਹ ਟੂਵਲ ਦੀ ਬੰਬੀ ਨਹੀਂ ਹੁੰਦੀ ਬੰਬੀ, ਉਹਦੇ ਵਿੱਚ ਨਾ ਉਹਨਾਂ ਨੇ ਥੋੜੀ ਦੇਰ ਬਾਅਦ ਮਿੱਟੀ ਸਾਰੀ ਮੈਲਟ ਹੋ ਗਈ,
ਕਰੋ। ਹਾਂ
ਪੌਦਿਆਂ 'ਚ।
ਮਿੱਟੀ ਮਿੱਟੀ ਸਾਰੀ ਹੋ ਗਈ।
ਹੂੰ।
ਉਹ ਮਿੱਟੀ ਦੇ ਨਾਲ ਉਹਨਾਂ ਨੇ ਆਪਣੀ ਪੈਲੀਆਂ 'ਚ ਬਣਾਇਆ ਹੋਇਆ ਸੀਗਾ।
ਹਾਂਜੀ ਹਾਂਜੀ, ਤੇ ਉਹ ਸਾਰੇ ਚਲੇ ਗਈ।
ਉਹ ਸਾਰਾ ਉਹ 'ਚ ਫਸਲਾਂ ਤੇ।
ਹਾਂ, ਉਹ ਸਾਰਾ ਪਾਣੀ ਜਾਈ ਜਾ ਰਿਹਾ, ਮਿੱਟੀ ਖੁਰੀ ਜਾ ਰਹੀ।
ਚਾਹੀਦੇ ਅਸਲ ਵਿੱਚ ਭੈਣ ਜੀ ਮਿੱਟੀ ਦੇ ਹੀ ਆ।
ਚਾਹੀਦੇ ਮਿੱਟੀ ਦੇ ਹੀ।
ਤੇ ਜੇ ਅਸੀਂ ਕਹੀਏ ਜ਼ਮੀਨਾਂ ਦੀ ਘਾਟ ਹੈ, ਤੇ ਜ਼ਮੀਨਾਂ ਦੀ ਘਾਟ ਨਹੀਂ ਜੀ ਹੈਗੀ।
ਨਾ ਨਾ।
ਐਨ- ਜੇ ਉਹੀ ਪਾਣੀ ਅਸੀਂ ਆਪਣੇ ਬੂਟਿਆਂ ਨੂੰ, ਪੌਦਿਆਂ ਨੂੰ ਜਾਂ ਆਪਣੇ ਝੋਨਾ ਲਾਇਆ ਹੋਇਆ ਜਾਂ ਕਣਕ ਬੀਜਦੇ ਆ, ਉਹਨਾਂ ਨੂੰ ਦੇ ਦਿੱਤਾ ਜਾਏ, ਨਾਲ ਸ਼ੁਭ ਦਾ ਸ਼ੁਭ।
ਭੈਣ ਜੀ। ਹਾਂਜੀ, ਇਸ ਤਰ੍ਹਾਂ ਸਗੋਂ ਜਿਹੜੇ ਆਪਣੇ ਜਿਹੜੇ ਦੀਵਾਲੀ ਤੇ ਦੀਵੇ ਬਣਾਉਂਦੇ ਨੇ, ਉਹਨਾਂ ਨੂੰ ਰੋਜ਼ਗਾਰ ਮਿਲੂਗਾ ਇੱਕ।
ਹੂੰ
ਸਿਰਫ ਉਹਨਾਂ ਨੂੰ ਰੋਜ਼ਗਾਰ ਮਿਲਦਾ ਦੀਵਾਲੀ ਤੇ ਬੁਗਨੀਆਂ ਬਣਾਉਣ ਦੇ ਜਾਂ ਬੱਚਿਆਂ ਦੇ।
ਮੈਂ
ਜੇ ਉਹ ਮਿੱਟੀ ਦੇ ਬਣਾਉਣ ਨਾ, ਉਹਨਾਂ ਨੂੰ ਕਰਨ ਗਣਪਤੀ ਜੀ, ਫਿਰ ਮੇਰੇ ਹਿਸਾਬ ਨਾਲ ਬਹੁਤ ਵਧੀਆ।
ਤੇ ਦੀਦੀ ਮੰਦਿਰ 'ਚ ਰੱਖਦੇ ਹੀ ਆ ਨਾ ਤੁਸੀਂ, ਉਹਨਾਂ ਨੂੰ ਆਪਣੇ ਮੰਦਿਰ 'ਚ ਰੱਖੋ।
ਜ਼ਰੂਰੀ। ਮੈਨੂੰ ਇੱਕ ਚੀਜ਼ ਦੀ ਸਮਝ ਲੱਗਦੀ ਕਿ ਆਪਾਂ ਉਹਨਾਂ ਨੂੰ ਕਿੰਨੇ ਪਿਆਰ ਨਾਲ, ਢੋਲ ਨਾਲ, ਐਰਾ ਵਗੈਰਾ ਲੈ ਕੇ ਆਨੇ, ਰਿਸ਼ਤੇਦਾਰ ਭੈਣ ਭਰਾ ਸਾਦੇ ਆ, ਬਾਅਦ ਚ ਉਹ ਕਹਿੰਦੇ ਨੇ ਕਿ ਸਾਡੇ ਘਰ ਆਏ ਨੇ, ਉਹ- ਉਹਨਾਂ ਦਾ welcome ਕਰਦੇ, ਪੰਜ ਦਿਨ ਰੱਖ ਕੇ, ਚਾਰ ਦਿਨ ਬਾਅਦ ਚ ਉਹਨਾਂ ਨੂੰ ਛੱਡ ਆਨੇ।
ਰੰਗ ਖੇਡਦੇ ਜਾਂਦੇ ਆ, ਜਾ ਕੇ ਠਾਂ ਮਾਰਦੇ ਆ ਪਾਣੀ।
ਹਾਂ,
ਅਸੀਂ ਆਪਣੇ ਬੱਚਾ, ਸਾਡਾ ਬੱਚੇ ਦੇ ਦੀਦੀ ਇੱਕ ਪੈਰ ਵੀ ਸਲਿੱਪ ਹੋ ਜਾਏ ਨਾ ਤੇ ਸਾਡੀ ਜਾਨ ਨਿਕਲ ਜਾਂਦੀ, ਹਾਏ ਸਾਡੇ ਬੱਚੇ ਨੂੰ ਕੀ ਹੋ ਗਿਆ। ਤੇ ਤੁਸੀਂ ਉਹਨਾਂ ਨੂੰ ਇੰਨੀ ਉੱਚੀ ਸੁੱਟ ਰਹੇ ਹੋ ਤੇ ਕੀ ਪਤਾ ਨਹੀਂ ਸਹੀ ਹੈ।
ਕਈ ਦੇ ਸਿੱਧਾ ਉੱਪਰ ਜਾਂਦੇ, ਥੱਲੇ ਸੁੱਟ ਦਿੰਦੇ ਸਾਰੇ, ਉਹਨਾਂ ਦਾ ਪੈਰ ਅਲੱਗ, ਉਹਨਾਂ ਦਾ ਫੇਸ ਅਲੱਗ।
ਹਾਂ,
ਮੈਨੂੰ ਤੇ ਇਹ ਚੀਜ਼ ਹੈ। ਔਰ ਜਦੋਂ
ਕਿਸੇ ਉਹਨਾਂ ਵਿਚਾਰਿਆਂ ਦੀ ਜਿਹੜੀ ਅੱਗੇ ਉਹ ਕੀ ਹੁੰਦੀ ਏ, ਸੁੰਡ ਹੈ, ਉਹ ਵਿਚਾਰੀ ਕਿੱਧਰ ਤੁਰੀ ਫਿਰਦੀ ਏ ਤੇ ਉਹਨਾਂ ਵਿਚਾਰਿਆਂ ਦਾ ਗ-
ਜਿਹੜੀ ਸੁੰਡ ਹੁੰਦੀ ਉਹਨਾਂ ਦੀ।
ਕਈ ਵਾਰੀ ਭੈਣ ਜੀ, ਅੱਜ ਤਾਂ ਚਲੋ ਪਾਣੀ ਹੈਗਾ ਹੈ, ਜਦੋਂ ਪਾਣੀ ਮੁੱਕ ਜਾਂਦਾ ਹੈ ਨਾ, ਤੇ ਉੱਥੇ ਵੇਖਿਆ ਕਰੋ ਕਿ ਮਤਲਬ ਕਿਸ ਤਰ੍ਹਾਂ।
ਤੇ ਇਤਨਾ ਹੀ ਕਰਦੇ ਆ, ਪਾਣੀ ਮੁੱਕ ਜਾਂਦਾ ਉਤਨਾ ਹੀ ਸੁੱਟੀ ਜਾਂਦੇ, ਨਾਲਿਆਂ ਦੇ ਵਿੱਚ ਤੱਕ ਸੁੱਟੇ ਹੋਏ ਸੀ, ਵੀਡੀਓ ਆਈ ਸੀ ਪਿਛਲੀ ਵਾਰ।
ਨਹੀਂ ਹੋਣਾ ਚਾਹੀਦਾ ਹੈ। ਸਹੀ ਮਾਇਨੇ ਸਜ਼ਾ ਹੀ ਇਸ ਚੀਜ਼ ਦੀ ਮਿਲੀ।
ਜਾਂਦੀਆਂ ਵਾ ਆ ਜਿਹੜਾ ਕੇਦਾਰਨਾਥ ਤੇ ਬਦਰੀਨਾਥ ਤੇ ਜਾ ਕੇ ਅੱਜ ਕੱਲ ਵੀਡੀਓਸ ਬਣਾਉਣ ਲੱਗ ਪੈਂਦੇ ਆ, ਇੰਜੋਏ ਕਰਨ ਜਾਂਦੇ। ਇੱਕ ਧਾਰਮਿਕ ਸਥਾਨ ਦੇ ਉੱਤੇ ਆਪਾਂ ਰੱਬ ਨੂੰ ਮੰਨਣ ਜਾਂਦੇ ਆ ਕਿ ਰੱਬ ਅ, ਦਰਸ਼ਨ ਕਰਨ ਜਾਂਦੇ ਆ।
ਉੱਥੇ ਉਹਨਾਂ ਨੇ ਬੰਦ ਵੀ ਕੀਤਾ ਹੋਇਆ ਵਾ ਫੋਨ ਕਿ ਤੁਸੀਂ ਫੋਨ ਦੇ ਵਿੱਚ ਕਰਨਾ ਨਹੀਂ ਆ।
ਤਮਾਕੂ, ਹਾਂ।
ਕੀ ਕਰਦੇ ਆ, ਉੱਥੇ ਗਾਣੇ ਲਾ ਕੇ ਨਾ ਇੱਕ ਦੂਜੇ ਦੀ ਰਿੰਗ ਸੈਰੇਮਨੀ ਕਰਨ ਲੱਗ ਪੈਂਦੇ ਆ ਕੇਦਾਰਨਾਥ ਮੰਦਿਰ ਦੇ ਸਾਹਮਣੇ, ਅਹ ਕਿ ਬੜਾ ਵੱਡਾ ਆਪਾਂ ਕੰਮ ਕਰ ਦਿੱਤਾ ਵਾ ਕਿ ਆਪਾਂ ਉੱਥੇ ਹੀ ਜਾ ਕੇ ਇੰਗੇਜਮੈਂਟ ਕੀਤੀ ਹੈ। ਇਹ ਸਭ ਨਾ ਕੀ ਕਹਿੰਦੇ ਦਿਖਾਵਾ ਵਾ, ਸੋਸ਼ਲ ਹੈ ਕਿ ਆਪਾਂ ਇਹ ਕੀਤਾ ਵਾ ਤੇ ਸਾਡੇ ਵਿਊਜ਼ ਵਧਣਗੇ, ਸਾਡਾ ਇਹ ਸਾਰਾ ਕੁਝ ਵਧੂਗਾ। ਇਹਦੇ ਨਾਲ ਕੁਛ ਨਹੀਂ ਹੁੰਦੇ ਆ, ਕੁਦਰਤੀ ਆਫਤਾਂ ਆਉਂਦੀਆਂ ਵਾ। ਰੱਬ ਨੂੰ ਤੁਸੀਂ ਨਾਰਾਜ਼ ਕਰੋਗੇ ਤੇ ਰੱਬ ਨੇ ਅੱਗੋਂ ਫਿਰ ਉਹਦਾ ਰਿਵਰਟ ਤੇ ਕਰਨਾ ਹੀ ਆ ਨਾ।
ਅਜੇ ਤੁਸੀਂ ਦੇਖਣਾ, ਆਜ ਕਹਿੰਦੇ ਨੇ ਨਾ, ਆਉਣ ਵਾਲਾ ਸਮਾਂ ਬੜਾ ਭਾਰੀ ਆਉਂਦਾ ਪਿਆ।
ਬਿਲਕੁਲ
ਬਿਲਕੁਲ ਬਿਲਕੁਲ ਬਿਲਕੁਲ, ਆਉਣਾ ਸਮਾਂ ਬਹੁਤ।
ਉਹੀ ਬ- ਕਹਿੰਦੇ ਨੇ ਕਿੰਨੇ ਕੋਹਾਂ ਤੇ ਦੀਵਾ ਬਲੇਗਾ, ਉਹੀ ਬਚੇਗਾ ਜਿਹਦੇ ਦਿਲ ਵਿੱਚ ਭਗਤੀ ਹੋਏਗੀ ਤੇ ਪਿਆਰ ਹੋਏਗਾ, ਦੂਜੇ ਨਹੀਂ ਜੇ ਬਚਣੇ।
ਬਿਲਕੁਲ ਜੀ, ਇਹ ਟੋਪਿਕ ਤੇ ਬਿਲਕੁਲ endless ਹੈਗਾ। ਇਹਦੇ ਬਾਰੇ ਆਪਾਂ ਜਿੰਨੀਆਂ ਗੱਲਾਂ ਕਰਨੀਆਂ ਚਾਹੇ ਉਹ ਸਾਰਾ ਦਿਨ ਕਰਦੇ ਰਹੋ।
ਸਹੀ ਗੱਲ ਆ, ਸਾਰਾ ਦਿਨ ਕਰਦੇ ਰਹੋ ਭਾਵੇਂ ਗੱਲ।
ਤੇ ਪਰ ਹੁਣ ਆਪਾਂ ਸ਼ੂਟਿੰਗ ਕਰਨੀ ਆ, ਤੇ ਚਲੋ ਜੀ ਹੁਣ ਆਪਾਂ ਸ਼ੂਟ ਕਰਦੇ ਆ ਤੇ ਫਿਰ ਉਸ ਤੋਂ ਬਾਅਦ ਹਜੇ ਮੰਮੀ ਦੀ ਵੀਡੀਓ ਵੀ ਬਣਨੀ ਆ। ਉਸ ਤੋਂ ਬਾਅਦ ਆਪਾਂ ਫੇਰ ਕਿਤੇ ਜਾਣਾ ਵਾ। ਕਾਸ਼ਵੀ ਚਲ ਗਈ ਆਪਣੀ ਨਾਨੀ ਦੇ ਘਰ। ਚਲੋ ਜੀ, thank you so much, bye bye ਸਾਰਿਆਂ ਨੂੰ।
ਬਾਏ ਬਾਏ ਜੀ, ਬਾਏ ਬਾਏ ਜੀ।